ਹਾਂਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਲੜਕੀਆਂ ਦੇ ਨੋਟ ਕਰੋ ਜੀ ਅੱਜ ਦੇ ਕੁਝ ਨਵੇਂ ਰਿਸ਼ਤੇ ਤੇ ਪਰਿਵਾਰ ਦੇ ਨਾਲ ਕਰੋ ਡਾਇਰੈਕਟ ਗੱਲਬਾਤ ਹਾਂਜੀ ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਜ਼ਿਲ੍ਹਾ ਫਤਿਹਗੜ ਸਾਹਿਬ ਮੰਡੀ ਗੁੰਬੀਦਗੜ੍ਹ ਕਾਸਟ ਮੱਝ ਵੀ ਸਖ ਗੋਤ ਆਦੀਵਾਲ ਉਮਰ 19 ਸਤ 1998 ਕੱਦ 5 ਫੁੱਟ 5 ਇੰਚ ਪੜਾਈ ਬੀ ਐਸਸੀ ਨਰਸਿੰਗ ਭਰਾ ਦੂਣੀ ਅਨ ਮੈਰਿਡ ਨੇ ਕੰਮੇ ਜੀ ਇਹਨਾਂ ਦਾ ਨੌਕਰੀ ਦਇਆ ਆਨੰਦ ਮੈਡੀਕਲ ਕਾਲਜ ਐਂਡ ਹਸਪੀਟਲ ਲੁਧਿਆਣਾ ਤੇ ਪਰਿਵਾਰ ਦੀ ਮੰਗੇ ਜੀ ਮੁੰਡਾ ਸੂਣਾ ਸੁਨੱਖਾ ਹੋਵੇ ਜੋ ਕਿ ਜਾਂ ਕਨੇਡਾ ਦਾ ਪੀਆਰ ਹੋਵੇ ਜੋ ਲੜਕੀ ਨੂੰ ਬਾਹਰ ਲੈ ਜਾ ਸਕੇ ਜਿ ਜਾਂ ਫਿਰ ਇੰਡੀਆ ਦੇ ਵਿੱਚ ਗਵਰਨਮੈਂਟ ਜੋਬ ਤੇ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸਟ ਕਸ਼ਪ ਰਾਜਪੂਤ ਉਮਰ 1996 ਕੱਦ 5 ਫੁੱਟ 3 ਇੰਚ ਪੜਾਈ ਬੀ ਕਾਮ ਪਿਤਾ ਐਕਸਪਾਇਰ ਨੇ ਮਾਤਾ ਹਾਊਸ ਵਾਈਫ ਨੇ ਭੈਣ 1 ਕੇ ਮੈਰਿਡ ਏ ਕਨੇਡਾ ਭਰਾ 1 ਕੇ ਕਨੇਡਾ ਹੈ। ਤੇ ਕਾਮੇ ਜੀ ਇਹਨਾਂ ਦੀ ਲੜਕੀ ਕੈਨੇਡਾ ਵਿਜ਼ਟਰ ਵੀਜ਼ੇ ਤੇ ਆਤੀ ਪਰਿਵਾਰ ਦੀ ਮੰਗੇ ਲੜਕਾ ਕੈਨੇਡਾ ਜਾਂ ਯੂ ਐਸ ਏ ਦਾ ਪੀ ਆਰ ਹੋਵੇ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੁਮਾਰ ਪਤਾ ਜਲੰਧਰ ਕਾਸਟ ਐਸ ਸੀ ਰਵੀਦਾਸੀਆ ਉਮਰ 2/12/1991 ਕੱਦ 5 ਫੁੱਟ 4 ਇੰਚ ਪੜਾਈ ਬੀ ਟੈਕ ਮਕੈਨੀਕਲ ਪੈਨ ਏ ਕੇ ਮੈਰਿਡ ਸੈਟਲ ਇਨ ਯੂਰਪ ਕੰਟਰੀ ਕੰਟਰੀ ਸੈਟਲ ਇਨ ਯੂਰਪ ਕੰਟਰੀ ਪੜਾ ਏ ਕੇ ਮੈਰਿਡ ਸੈਟਲ ਇਨ ਯੂਰਪ ਕੰਟਰੀ ਮਾਤਾ ਲਿਵ ਇਨ ਯੂਰਪ ਕੰਟਰੀ ਤੇ ਕਾਮੇ ਜੀ ਇਹਨਾਂ ਦਾ ਲੜਕਾ ਪੁਰਤਗਾਲ ਦੇ ਵਿੱਚ ਪੀ ਆਰ ਤੇ ਨਾਲ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ ਹੈ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਮਾਨਸਾ ਕਾਸਟ ਜਰਸੀਕ ਗੋਤ ਸਿੱਧੂ ਉਮਰ 6 11 1994 ਕੱਦ 6 ਫੁੱਟ ਪੜਾਈ ਪਲੱਸ 2 ਗ੍ਰੈਜੂਏਸ਼ਨ ਆਈਟੀਆਈ ਡਿਪਲੋਮਾ ਪਹਿਣਾ ਦੂਨੇ ਮੈਰਿਟ ਨੇ ਤੇ ਕੰਮੇ ਜੀ ਇਹਨਾਂ ਦੀ 6 ਗਿੱਲੇ ਜ਼ਮੀਨ ਹੈ ਆਪਣਾ ਕਾਰੋਬਾਰ ਬਿਜ਼ਨਸ ਹੈ ਕਮਾਈ 1.5 ਲੱਖ ਪ੍ਰਤੀ ਮਹੀਨਾ ਤੇ ਮੁੰਡਾ ਸ਼ੁੱਧ ਵੈਸ਼ਨੋਈ ਵੈਸ਼ਨੋ ਪਰਵਾਰੇ ਪਰਿਵਾਰ ਦੀ ਮੰਗੇ ਜੀ ਕੁੜੀ ਸੋਹਣੀ ਸੁਨਖੀ ਹੋਵੇ ਵਧੀਆ ਪਰਿਵਾਰ ਤੋਂ ਹੋਵੇ ਪੜ੍ਹੀ ਲਿਖੀ ਹੋਵੇ ਤੇ ਘਰ ਸੰਭਾਲਣ ਵਾਲੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਆਮ ਰਾਹੁਲ ਨੋਰੀ ਉਮਰ 15 1998 ਪਲੇਸ ਚੰਡੀਗੜ੍ਹ ਕੱਦ 5 ਫੁੱਟ 7 ਇੰਚ ਪਿਤਾ ਜਤਿੰਦਰ ਕੁਮਾਰ ਕਾਮੇਜੀ ਇਲੈਕਟ੍ਰਿਕ ਸ਼ਾਪ ਮਾਤਾ ਪਰਮਿੰਦਰ ਕੌਰ ਕਾਮੇਜੀ ਇਹਨਾਂ ਦਾ ਹਸਪੀਟਲ ਨਰਸ ਪੜ੍ਹਾਈ ਬੀਏ ਐਲਐਲਬੀ ਐਡਵੋਕੇਟ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਪਿਤਾ ਗੋਤ ਨੂਰੀ ਮਾਤਾ ਗੋਤ ਤੌਣਿਕ ਕਾਸਟਕੇਸ਼ਪ ਰਾਜਪੂਤ ਭੈਣ ਏਕੇ ਅਨ ਮੈਰੀਡ ਪਰਿਵਾਰ ਦੀ ਮੰਗੇ ਜੀ ਕੁੜੀ ਵਧੀਆ ਪਰਿਵਾਰ ਦੀ ਹੋਵੇ ਤੇ ਨੇੜੇ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਨੀਹਾ ਨੂਰੀ ਪਤਾ ਚੰਡੀਗੜ੍ਹ ਕਾਸਟ ਕਸ਼ਪ ਰਾਜਪੂਤ ਗੋਤ ਨੂਰੀ ਧੌਣਕ ਉਮਰ 12/8/1995 ਕੱਦ 5 ਫੁੱਟ 3 ਇੰਚ ਪੜਾਈ ਬੀਐਸਸੀ ਨਰਸਿੰਗ ਪਿਤਾ ਜਤਿੰਦਰ ਕੁਮਾਰ ਇਲੈਕਟ੍ਰਿਕ ਸ਼ਾਪ ਮਾਤਾ ਪਰਮਿੰਦਰ कौर ਪ੍ਰਾਈਵੇਟ ਨੌਕਰੀ ਕਾਮੇ ਜੀ ਇਹਨਾਂ ਦਾ ਲੈਕਚਰਰ ਨੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੇ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੀ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਨਵਪ੍ਰੀਤ ਕੌਰ ਦਿਓਲ ਕੈਨੇਡਾ ਪੀਆਰ ਪਤਾ ਲੁਧਿਆਣਾ ਕਾਸਟ ਜੱਟ ਸਿੱਖ ਉਮਰ 29 ਸਾਲ ਕੱਦ 5 ਫੁੱਟ 3 ਇੰਚ ਪੜਾਈ ਬੈਚਲਰ ਪ੍ਰਾਇਮੇਡ ਕੈਨੇਡਾ ਫੈਮਿਲੀ ਦੇ ਵਿੱਚ ਮਾਤਾ ਪਿਤਾ ਕੈਨੇਡਾ ਦੇ ਲੜਕੀ ਸ਼ੋਰਟ ਟਾਈਮ ਡਿਵੋਰਸਡ ਤੇ ਪਰਿਵਾਰ ਦੀ ਮੰਗੇ ਜੀ ਮੁੰਡਾ ਵਧੀਆ ਪਰਿਵਾਰ ਦਾ ਵੈਲ ਸੈਟਲ ਬ੍ਰੈਂਟਨ ਦੇ ਵਿੱਚ ਹੋਵੇ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪੁੱਤਰੀ ਨਵਜੋਤ ਸਿੰਘ ਇੰਡੀਅਨ ਰੇਲਵੇ ਦੇ ਵਿੱਚ ਜੋਬ ਤੇ ਸੈਲਰੀ ਮਾਤਾ ਹਾਊਸ ਵਾਈਫ ਇੱਕ ਭਰਾ SBI ਬੈਂਕ ਦੇ ਵਿੱਚ ਰਿਲੇਸ਼ਨਸ਼ਿਪ ਮੈਨੇਜਰ ਲੜਕੀ ਨੇ ਪਲੱਸ 2 ਰੇਲਵੇ ਤੋਂ ਇੰਜੀਨੀਅਰਿੰਗ ਦੇ ਵਿੱਚ ਡਿਪਲੋਮਾ ਕੀਤਾ ਹੈ ਤੇ ਬਿਊਟੀ ਪਾਰਲਰ ਦਾ ਕੰਮ ਵੀ ਜਾਣਦੀ ਹੈ ਕਾਸਟ ਮਜਬੀ ਸਿੱਖ ਗੋਤ ਲੱੱਦਰ ਏਰੀਆ ਅੰਮ੍ਰਿਤਸਰ ਤੋਂ ਬੁਲਾਉਂ ਕਰਦੇ ਆ ਤੇ ਪਰਿਵਾਰ ਦੀ ਮਾਇੰਗੇ ਚ ਮੁੰਡਾ ਸਰਕਾਰੀ ਚੌਂਦੇ ਹੋਵੇ ਜਾਂ ਆਪਣਾ ਚੰਗਾ ਬਿਜ਼ਨਸ ਹੋਵੇ ਫੈਮਿਲੀ ਛੋਟੀ ਹੋਵੇ ਤੇ ਜਾਤ ਪਾਤ ਦਾ ਕੋਈ ਚੱਕਰ ਨਹੀਂ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਹਿੰਦੂ ਖੱਤਰੀ ਪਾਸੇ ਲੜਕੀ ਪਤਾ ਲੁਧਿਆਣਾ ਉਮਰ 24 ਨਾ 1990 ਕੱਦ 5 ਫੁੱਟ 4 ਇੰਚ ਪੜ੍ਹਾਈ ਗ੍ਰੈਜੂਏਸ਼ਨ ਵਿਦ ਪੀਜੀਡੀਸੀ ਇਨ ਕੰਪਿਊਟਰ ਲੜਕੀ ਮੰਗਲੀ ਕੇ ਤੇ ਪਰਿਵਾਰ ਦੀ ਮੰਗੇ ਜੀ ਮੁੰਡਾ ਲੁਧਿਆਣੇ ਦੇ ਵਧੀਆ ਪਰਿਵਾਰ ਤੋਂ ਹੋਵੇ ਵਧੀਆ ਨੌਕਰੀ ਜਾਂ ਫਿਰ ਆਪਣਾ ਬਿਜ਼ਨਸ ਹੋਵੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਨਾਮ ਕੌਰ ਪਤਾ ਜ਼ਿਲ੍ਹਾ ਹੜੁਮਾਣਗੇੜ ਕਾਸਟ ਜੱਟ ਸਿੱਖ ਗੋਤ ਸਿੱਧੂ ਬਰਾੜ ਉਮਰ 1999 ਕੱਦ 5 ਫੁੱਟ 5 ਇੰਚ ਪੜ੍ਹਾਈ ਬੀਏ ਪਾਸ ਪਰਿਵਾਰ ਦੀ ਮੰਗੇ ਜੀ ਮੁੰਡੇ ਦਾ ਕੋਈ ਵਧੀਆ ਆਪਣਾ ਬਿਜ਼ਨਸ ਹੋਵੇ ਜਾਂ ਜੋਬ ਕਰਦਾ ਹੋਵੇ ਤੇ 4 ਤੋਂ 5 ਕਿੱਲੇ ਜ਼ਮੀਨ ਹੋਵੇ ਤੇ ਪਰਿਵਾਰ ਵੈਸ਼ਨ ਹੋਵੇ ਨੇੜੇ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਤਹਿਸੀਲ ਪਾਇਲ ਜ਼ਿਲ੍ਹਾ ਲੁਧਿਆਣਾ ਬ੍ਰਾਮਟਨ ਕੈਨੇਡਾ ਉਮਰ മച്ച ഉണ്ടോ നബേ പഠി എം സി ഇയാ ആയി ടി അഡവാന്സ് ഡിപലോമ ഇൻ കനേഡാ പീ ആർ കനേഡാരി പീ ആര ഏ കന ഗോഥേര കസ്റ്റഡ കൈ ടി പ്രോഫെസ് പറബ ഇൻ രൂട്ട പെച്ച് മനേജർ മാതാ ഹൗസ്വാഫ ਪਰਿਵਾਰ ਦੀ ਮੰਗੇ ਜੀ ਲੜਕਾ ਕੈਨੇਡਾ ਪੀਆਰ ਚ ਸਿਟੀਜ਼ਨ ਜਾਂ ਫਿਰ ਖੁਦ ਪੀਆਰ ਹੋ ਸਕਦਾ ਹੋਵੇ ਨਸ਼ੇ ਤੋਂ ਰਹਿਤ ਹੋਵੇ ਲੜਕੀ ਬੇਕਸੂਰ ਥੋੜਾ ਸਮਾਂ ਤਲਾਕਸ਼ੂਦਾ ਕੋਈ ਬੱਚਾ ਨਹੀਂ ਲੁਧਿਆਣਾ ਜ਼ਿਲ੍ਹਾ ਚ ਨਾ ਲੱਗਦੇ ਇਲਾਕੇ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਮੈਰਿਜ ਬਿਊਰੋ ਵਾਲੇ ਮਾਫ ਕਰਨਾ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਰਮਨਜੀਤ ਕੌਰ ਪਤਾ ਫਤਿਹਗੜ੍ਹ ਸਾਹਿਬ ਕਾਸਟ ਰਾਮਦਾਸੀਆ ਸਿੱਖ ਉਮਰ 24 ਤਿੰਨ 1998 ਗੋਤ ਬਿਸਨਪਾਲ ਬ੍ਰੇਜ ਪੜਾਈ ਪਲੱਸ 2 ਆਰਟਸ ਸਟਰੀਮ ਬੈਚਲਰ ਆਫ ਕੰਪਿਊਟਰ ਐਪਲੀਕੇਸ਼ਨ ਇਨ ਬਠਿੰਡਾ ਆਈਲੈਟਸ 6 ਬੈਂਡ ਪਿਤਾ ਦਵਿੰਦਰ ਸਿੰਘ ਐਕਸਪਾਇਰ ਮਾਤਾ ਮਨਜੀਤ ਕੌਰ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਏਰੀਆ ਚੰਡੀਗੜ੍ਹ ਉਮਰ 2 ਜੁਲਾਈ 1993 ਕੱਦ 5 ਫੁੱਟ 3 ਇੰਚ ਪੜ੍ਹਾਈ ਸੀ ਐਸਸੀ ਕੰਪਿਊਟਰ ਸਾਇੰਸ ਗ੍ਰੈਜੂਏਸ਼ਨ ਪਿਤਾ ਜਸਵੀਰ ਸਿੰਘ ਕੰਮ ਵੀ ਜੀ ਇਹਨਾਂ ਦਾ ਪ੍ਰੋਜੈਕਟ ਮੈਨੇਜਰ ਇਨ ਆਈਟੀ ਕੰਪਨੀ ਗੁਰਵਾਰ ਦੀ ਮੰਗੇ ਜੀ ਮੁੰਡਾ ਸੋਹਣਾ ਸੁਨੱਖਾ ਕਲੀਨ ਸ਼ੇਵ ਵਧੀਆ ਪਰਿਵਾਰ ਤੋਂ ਹੋਵੇ ਮੋਹਾਲੀ ਚੰਡੀਗੜ੍ਹ ਦੇ ਵਿੱਚ ਕੰਮ ਕਰਦਾ ਹੋਵੇ ਜਾਂ ਫਿਰ ਆਪਣਾ ਬਿਜ਼ਨਸ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਅਸਾਨੀਆ ਅਰੂੜਾ ਪਤਾ ਅੰਮ੍ਰਿਤਸਰ ਕਾਸਟ ਅਰੂੜਾ ਉਮਰ 1985 ਕੱਦ 5 ਫੁੱਟ 4 ਇੰਚ ਪੜਾਈ ਪਲੱਸ 2 ਪਾਸ ਪ੍ਰਾਦੋ ਮੈਰਿਡ ਪਿਤਾ ਐਕਸਪਾਇਰ ਮਾਤਾ ਹਾਊਸ ਵਾਈਫ ਪਰਿਵਾਰ ਦੀ ਮੰਗੇ ਜੀ ਮੁੰਡੇ ਦਾ ਵਧੀਆ ਬਿਜ਼ਨਸ ਹੋਵੇ ਸ਼ੋਰਟ ਟਾਈਮਡ ਵਾਸਡ ਆਰ ਸੋ ਕੰਟੈਕਟ ਜਿਲੰਦਰ ਲੁਧਿਆਣਾ ਚੰਡੀਗੜ੍ਹ ਮੋਹਾਲੀ ਏਰੀਏ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਉਡੇਕ ਸਿੰਘ ਸਰਦਾਰ ਪਤਾ ਕੋਹਾਯਾ ਫਾਜ਼ਿਲਕਾ ਕਾਸਟ ਮਗੂ ਖੱਤਰੀ ਉਮਰ 1992 ਪੜ੍ਹਾਈ ਐਮ ਐਸ ਕਮਿਊਨੀਕੇਸ਼ਨ ਮੈਥ ਈਟੀਟੀ ਪ੍ਰਾਇ 150 ਪੁਲਿਸ ਮੈਰਿਡ ਪਹਿਲਾ ਤਿੰਨ ਨੇ ਮੈਰਿਡ ਨੇ ਕਮਵੀਜੀ ਇਹਨਾਂ ਦਾ ਪ੍ਰਾਈਵੇਟ ਟੀਚਰ ਆਪਣਾ ਟਿਊਸ਼ਨ ਸੈਂਟਰ ਪੰਜ ਕਿਲੇ ਜਮੀਨ ਦੋਪਰਾ ਪਰਿਵਾਰ ਦੀ ਮੰਗੇ ਕੁੜੀ ਪੜ੍ਹੀ ਲਿਖੀ ਹੋਵੇ ਵਿਆਹ ਸਾਦਾ ਕਰਨਾ ਹੈ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੋਰ ਕਾਸਟ ਜੱਟ ਸੇ ਕੁਮਰ 32 ਸਾਲ ਕੱਦ 5 ਫੁੱਟ 2 ਇੰਚ ਪੜਾਈ ਬੀ ਐਸ ਸੀ ਨਰਸਿੰਗ ਤੇ ਕੰਮ ਇਹ ਜੀ ਨਿਊਜ਼ੀਲੈਂਡ ਪੀ ਆਰ ਨੇ ਜੋਬ ਇਨ ਹਸਪੀਟਲ ਤੇ ਪਰਿਵਾਰ ਦੀ ਮਹੰਗੇ ਮੁੰਡਾ ਸੋਨਾ ਸੁਨੱਖਾ ਪੜਿਆ ਲਿਖਿਆ ਹੋਵੇ ਬਿਜ਼ਨਸਮੈਨ ਖਾਨਦਾਨੀ ਪਰਿਵਾਰ ਤੋਂ ਹੋਵੇ ਨਸ਼ੇ ਤੋਂ ਰਹਿਤ ਹੋਵੇ ਉਮਰ 28 ਤੋਂ 32 ਸਾਲ ਤੱਕ ਹੋਵੇ ਕੱਦ 5 ਫੁੱਟ 7 ਇੰਚ ਤੱਕ ਹੋਵੇ ਤੇ ਜਰਸੀ ਕੁ ਫੈਮਿਲੀ ਤੋਂ ਹੋਵੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ ਦੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੇ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਤਾਜਲ ਰਾਨੀ ਪਤਾ ਪਟਿਆਲਾ ਕਾਸਟ ਮੱਜਬੀ ਸਿੱਖ ਗੋਤ ਕਲਿਆਣ ਪੱਤ ਉਮਰ 5 9 1995 ਕੱਦ 5 ਫੁੱਟ 2 ਇੰਚ ਪੜਾਈ ਪਲੱਸ 2 ਐਡੀਟਿਟ ਭਰਾ 2 ਇੱਕ ਮੈਰਿਡ ਭੈਣ ਆ ਦੋਨੇ ਪਿਤਾ ਇਲੈਕਟ੍ਰੀਸ਼ੀਅਨ ਮਾਤਾ ਹਾਊਸ ਵਾਈਫ ਤੇ ਕੰਮ ਵਿੱਚ ਕੁੜੀ ਦੁਬਈ ਦੇ ਵਿੱਚ ਕੰਮ ਕਰਦੀ ਏ ਤੇ ਪਰਿਵਾਰ ਦੀ ਮੰਗੇ ਮੁੰਡਾ ਦੁਬਈ ਦੇ ਵਿੱਚ ਹੋਵੇ ਜਾਂ ਫਿਰ ਕਿਸੇ ਹੋਰ ਕੰਟਰੀ ਦੇ ਵਿੱਚ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਹਾਂਜੀ ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ ਜੇਕਰ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਦਾ ਹੈ ਦਿੱਤੇ ਗਏ ਪਰਿਵਾਰ ਦੇ ਨੰਬਰਾਂ 'ਤੇ ਤੁਸੀਂ ਕਾਲ ਵੈਸਟ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਵੇ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਜੀ ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ ਅਗਰ ਤੁਹਾਨੂੰ ਰਿਸ਼ਤਾ ਕਰਨ ਦੇ ਸਮੇਂ ਜਾਂ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਸ ਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਂਦਾ ਹੈ ਜੇਕਰ ਤੁਸੀਂ ਵੀ ਆਪਣੀ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਐਡ ਦੀ ਫੀਸ ਇੱਕ ਵਾਰ ਹੀ ਲਈ ਜਾਂਦੀ ਹੈ ਤੇ ਐਡ ਕੁਝ ਦਿਨ ਛੱਡ ਕੇ ਵਾਰ-ਵਾਰ ਲਗਾਈ ਜਾਂਦੀ ਹੈ ਜਿੰਨਾ ਟਾਈਮ ਤੱਕ ਤੁਹਾਡਾ ਰਿਸ਼ਤਾ ਨਹੀਂ ਹੋ ਜਾਂਦਾ ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ